ਮਾਨਯੋਗ ਨਿਯਮ ਸਰਕਾਰ ਜੀ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਮਾਨਯੋਗ ਸ਼੍ਰੀ ਭਗਿਰਤ ਸਿੰਘ ਮੀਨਾ ਜੀ ਆਈਪੀਐਸ ਐਸਐਸਪੀ ਮਾਨਸਾ ਜੀ ਜੀ ਸਰਪ੍ਰਸਤ ਹੁਕਮ ਕਰਦੇ ਉਹਨਾਂ ਦੇ ਨਿਰੰਤਰ ਨਿਰਦੇਸ਼ਾਂ ਤੋਂ ਉੱਪਰ ਮਾਨਯੋਗ ਸਰਚਕੰਦਰ ਸਿੰਘ ਡੀਐਸਪੀ ਮੋਟਾੜਾ ਜਿਹਦੀ ਜੋਗਵਾਈ ਹੇਠ ਮਿਤੀ 23 6 25 ਨੂੰ ਡੇਡੀ ਫਾਇਰਦਾਰ ਅਜੀਤ ਗੌਰ ਸਮੇਤ ਪੁਲਸ ਪਾਰਟੀ ਨੇ सुरेंद्र ਸਿੰਘ ਪੁੱਤਰ ਗਰਮੀਤ ਸਿੰਘ ਵਾਸੀ ਹੀਵਗੜ੍ਹ ਜੋ ਕਿ ਨਸ਼ੇ ਦੀ ਹਾਲਤ ਵਿੱਚ ਸੀ ਨੂੰ ਕਾਬੂ ਕੀਤਾ ਤੇ ਉਸ ਦਾ ਡਰਗ ਟੈਸਟ ਕਰਵਾਇਆ ਜਿਸ ਤੇ ਮਕਦਮਾ ਨੰਬਰ 42 ਮਿਤੀ 22 6 25 ਅਧੀਨ ਤਾਹ 27 ਐਨਡੀਪੀ ਸੈਕਟਰ ਤਾਣਾ सदरਪੁਰਾ ਦਾ ਦਰਜ ਕੀਤਾ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਿਸ ਨੇ ਹਿਸਾਬ ਪ੍ਰਗਟਾਈ ਕੇ ਮੈਂ ਆਪਣੀ ਮਰਜ਼ੀ ਮੁਤਾਬਕ ਨਸ਼ਾ ਕਰਨਾ ਚਾਹੁੰਦਾ ਹ ਜਿਸ ਨੂੰ ਮਿਤੀ 29 6 25 ਨੂੰ ਡੀਟੈਕਸ਼ਨ ਸੈਂਟਰ ਖਾਲਾ ਵਿਖੇ ਦਾਖਲ ਕਰਵਾਇਆ ਗਿਆ ਇਸੇ ਤਰ੍ਹਾਂ ਹੀ ਮਿਤੀ 30 6 25 ਨੂੰ ਇਸੇ ਮਲਿਕ ਸਿੰਘ ਨੇ ਨੇ ਸਤਾਰ ਸਿੰਘ ਪੁੱਤਰ ਕਰਮ ਸਿੰਘ ਵਾਸੀ ਖੀਵਾਖੁਰਦ ਨੂੰ ਨਸ਼ੇ ਦੀ ਹਾਲਤ ਵਿੱਚ ਕਾਬੂ ਕੀਤਾ ਜਿਸ ਦਾ ਵੀ ਡਰਗ ਟੈਸਟ ਕਰਵਾਇਆ ਗਿਆ ਜੋ ਪੋਜੀਟਿਵ ਆਇਆ ਉਜਤੇਬਾ ਉਰਤੇ ਉਸ ਦੇ ਖਿਲਾਫ ਮੁਕਦਮਾ ਨੰਬਰ 43 ਅਧੀਨ ਤਰ੍ਹਾਂ ਸਾਈ ਐਨ ਡੀ ਪੀ ਸੈਕਟਰ ਇਸ ਸਦਰਪੋਟਲ ਹਟਾ ਦਰਜ ਦਿਸਟ ਕੀਤਾ ਗਿਆ ਤੇ ਉਸ ਨੇ ਵੀ ਆਪਣੀ ਇੱਛਾ ਮੁਤਾਬਕ ਨਸ਼ਾ ਛੱਡਣਾ ਚਾਹਿਆ ਜਿਸ ਨੂੰ ਅੱਜ ਮਿਤੀ 1/7/25 ਨੂੰ ਡਿਟੈਕਸ਼ਨ ਸੈਂਟਰ ਖਾਲਾਬੇਖੇ ਦਾਖਲ ਕਰਵਾਇਆ ਜਾ ਰਿਹਾ ਹੈ ਇਸ ਤਰ੍ਹਾਂ ਹੀ ਜੋ ਡਿਟੈਕਸ਼ਨ ਸੈਂਟਰ ਹੈ ਉਥੇ ਇਹਨਾਂ ਮਰੀਜ਼ਾਂ ਦੇ ਇਲਾਜ ਜਿੱਥੇ ਪੰਜਾਬ ਸਰਕਾਰ ਫ੍ਰੀ ਕਰ ਰਹੀ ਹੈ ਉੱਥੇ ਇਹਨਾਂ ਦੇ ਖਾਣ-ਪੀਣ ਅਤੇ ਰਹਿਣ-ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ ਕੋਈ ਵੀ ਇਸ ਤਰ੍ਹਾਂ ਦੀ ਬਿਮਾਰੀ ਨਸ਼ੇ ਦੀ ਬਿਮਾਰੀ ਤੋਂ ਪੀੜਤਾ ਹੈ ਤਾਂ ਉਹ ਨੇੜੇ ਦੇ ਥਾਣੇ ਵਿੱਚ ਜਾ ਕੇ ਆਪਾਂ ਨੂੰ ਆਪਣੇ ਆਪ ਨੂੰ ਪੇਸ਼ ਕਰਕੇ ਨਸ਼ਾ ਛੱਡਣਾ ਚਾਹੇ ਤਾਂ ਉਸ ਨੂੰ ਡੀਟੈਕਸ਼ਨ ਸੈਂਟਰ ਖਾਲਾ ਵਿਖੇ ਦਾਖਲ ਕਰਵਾਇਆ ਜਾ ਸਕਦਾ ਹੈ ਇਸ ਤੋਂ ਇਲਾਵਾ ਕੱਲ ਕਮੇਟੀ 36 25 ਨੂੰ ਹੌਲਦਾਰ ਗੁਰਪ੍ਰੀਤ ਸਿੰਘ ਨੇ ਸਵੇਤ ਮ्युनਿਸਪੈਲਟੀ ਦੇ ਸੋਨੂ ਸਿੰਘ ਪੁੱਤਰ ਫੁੱਮਣ ਸਿੰਘ ਵਾਸੀ ਨਹਿਮੜਾ ਹਰਿਆਣਾ ਨੂੰ ਕਾਬੂ ਕਰਕੇ ਉਸ ਤੋਂ 60 ਬੋਤਲਾਂ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ ਜਿਸ ਦੇ ਖਿਲਾਫ ਮੁਕੱਦਮਾ ਨੰਬਰ 44/36 25 ਅਰਜਿਸਟਰ ਕੀਤਾ ਗਿਆ ਹੈ ਜਿਸ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਚੁੱਕੀ ਹੈ ਇਸ ਤਰ੍ਹਾਂ ਪੰਜਾਬ ਸਰਕਾਰ ਦੀਆਂ ਅਤੇ ਆਮਦਵਕ ਅਸੀਂ ਆਪਣੇ ਇਲਾਕੇ ਨੂੰ ਆਪਣੇ ਮਾਨਸਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਹੈਗਾ ਅਫਸਰ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ